ਚਲਾ ਦੇ।
ਸਮੂਹ ਸਟਾਫ ਸਰਕਾਰੀ ਪ੍ਰਾਇਮਰੀ Satike ਵੱਲੋਂ ਸਮੂਹ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਲੰਬੇ ਸਮੇਂ ਤੋਂ ਲੈ ਕੇ ਸਕੂਲ ਨੂੰ ਬਹੁਤ ਸਾਰਾ ਦਾਨ ਦੇ ਰਹੇ ਨੇਗੇ। ਸਾਡੇ ਪਿੰਡ ਦੇ ਨਗਰ ਨਿਵਾਸੀ ਤੇ ਸਮੂਹ ਬੱਚਿਆਂ ਦੇ ਮਾਪੇ, ਜਿਨ੍ਹਾਂ ਨੇ ਪਿਛਲੇ ਸਮੇਂ 'ਚ ਦਾਨ ਇਕੱਠਾ ਕਰਕੇ ਸਕੂਲ ਲਈ ਇੱਕ ਇਨਵਰਟਰ ਤੇ ਵਾਟਰ ਕੂਲਰ ਦਾ ਜੋ ਪ੍ਰਬੰਧ ਕੀਤਾ। ਤਾਂ ਉਸ ਦਿਨ ਅਸੀਂ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਕੇਸਰ ਸਿੰਘ ਨੇ ਇਹ ਵੀਡੀਓ ਆਪਣੇ ਚੈਨਲ ਦੇ ਉੱਤੇ ਚਲਾਈ। ਤਾਂ ਉਹਦੇ ਵਿੱਚ ਮੰਨ ਲਓ ਇਹ ਗੱਲ ਕਹੀ ਗਈ ਸੀ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਾਲ ਨਾਲ ਇੱਕ AC ਆ ਜਿਹੜਾ ਸਕੂਲ ਵਾਸਤੇ ਉਹ ਲਗਵਾਉਣ ਦਾ ਜੋ ਸੋਚ ਰਹੇ ਹਾਂ। ਉਸ ਟੀਚੇ ਵਾਸਤੇ ਪਹਿਲਾਂ ਵੀ ਸਾਡੇ ਲਈ ਬਹੁਤ ਹੀ ਦਾਨ ਜਿਹੜਾ NRI ਵੀਰਾਂ ਨੇ ਭੇਜਿਆ, ਜਿਹਦੇ ਵਿੱਚ ਇੱਕ ਬੀਬੀ ਨੇ ਸਾਨੂੰ, ਜੋ ਇੱਥੋਂ ਸਕੂਲ ਦੇ ਪੜ੍ਹ ਕੇ ਗਏ ਆ, ਇੱਥੇ ਪਿੰਡ ਦੇ ਹੀ ਵਸਨੀਕ ਨੇਗੇ, ਉਹਨਾਂ ਨੇ 2100 ਰੁਪਈਆ ਵਾਟਰ ਕੂਲਰ ਵਾਸਤੇ ਭੇਜਿਆ ਸੀ ਤੇ 2100 ਰੁਪਈਆ ਬਾਅਦ ਦੇ ਵਿੱਚ ਉਹਨਾਂ ਨੇ AC ਵਾਸਤੇ ਵੀ ਸਾਨੂੰ ਦਾਨ ਜਿਹੜਾ ਭੇਜਿਆ। ਤਾਂ ਹੁਣ ਇੱਕ ਵੀਰ ਨੇਗੇ ਕੈਨੇਡਾ ਤੋਂ, ਜਿਨ੍ਹਾਂ ਨੇ ਆਪਣਾ ਨਾਮ ਗੁਪਤ ਰੱਖਣ ਦੇ ਤੌਰ ਤੇ ਗੁਪਤ ਦਾਨ 5000 ਰੁਪਈਏ ਦੀ ਜਿਹੜੀ ਰਾਸ਼ੀ ਹੈਗੀ ਉਹ ਸਕੂਲ ਵਾਸਤੇ ਦਾਨ ਭੇਜੀ ਹੈ। ਅਸੀਂ ਸਮੂਹ ਦਾਨੀ ਸੱਜਣਾਂ ਦਾ, NRI ਵੀਰਾਂ ਦਾ, ਜਿਹੜੇ ਦਾਨ ਬੱਚਿਆਂ ਦੇ ਭਵਿੱਖ ਲਈ ਤੇ ਸਾਡੇ ਸਕੂਲ ਦੀ ਤਰੱਕੀ ਦੇ ਲਈ ਭੇਜ ਰਹੇ ਹੈਗੇ, ਉਹਨਾਂ ਦਾ ਸਕੂਲ ਸਟਾਫ ਵੱਲੋਂ, ਪੂਰੇ ਨਗਰ ਨਿਵਾਸੀ ਪਿੰਡ Satike ਵੱਲੋਂ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਹੋਰ ਵੀ ਦਾਨੀ ਸੱਜਣ ਆ ਜਿਹੜੇ ਵੱਧ ਤੋਂ ਵੱਧ ਸਹਿਯੋਗ ਆ ਜਿਹੜਾ ਉਹ ਸਾਡੇ ਇਹਨਾਂ ਬੱਚਿਆਂ ਲਈ ਕਰਨਗੇ, ਇਸ ਸਕੂਲ ਲਈ ਕਰਨਗੇ। ਬਹੁਤ ਬਹੁਤ ਧੰਨਵਾਦ ਦਾਨੀ ਵੀਰਾਂ ਦਾ। 5000 ਰੁਪਈਆ ਜਿਹੜਾ ਸਾਡੇ ਸਤਿਕਾਰਯੋਗ HT Gurpreet Singh ji ਨੂੰ ਅਸੀਂ ਸੌਂਪ ਰਹੇ ਹੈਗੇ ਤੇ ਮਿਸਤਰੀ ਕੇਸਰ ਸਿੰਘ ਵੱਲੋਂ ਸਾਨੂੰ ਜਿਹੜਾ ਇਹ ਦਾਨ ਹੈਗਾ ਉਹ NRI ਵੀਰ ਦੇ ਦਿੱਤੇ ਸਹਿਯੋਗ ਦਾ ਉਹ ਸਾਨੂੰ ਦਿੱਤਾ ਗਿਆ ਹੈਗਾ। ਬਹੁਤ ਬਹੁਤ ਧੰਨਵਾਦ।